ਮੋਦੀ ਸਾਹਿਬ ਦਾ ਇਹ ਮਤਲਬ ਦੇਰ ਟੁੱਟਿਆ ਇਹਦੇ ਨਾਲ ਬਹੁਤ ਜਿਆਦਾ ਧੱਕਾ ਅੰਨ ਦਾ ਤੇਰਾ ਕੀਤਾ ਗਿਆ ਰਾਜਪੁਰੇ ਪਤਾ ਲੈਣ ਗਿਆ ਸੀ जख्मियां ਦਾ ਦਸਵੀਂ ਚ ਪੜਦਾ ਇੱਕ ਬੱਚਾ ਮੈਨੂੰ ਮਿਲਿਆ ਦਸਵੀਂ ਚ ਪਰ ਉਹਦੇ ਗੋਲੀ ਲੱਗੀ ਹੋਈ ਸੀ ਯਾਰ ਉਹਦੇ ਬਾਹ ਦੇ ਵਿੱਚ ਮਤਲਬ ਇਸ ਤਰ੍ਹਾਂ ਦਾ ਤੁਸੀਂ ਦੁਸ਼ਮਣ ਦੇਖਦੇ ਸਿਵਿਲਿਅਨਸ ਨਾਲ ਵੀ ਨਹੀਂ ਕਰਦੇ ਉਹ ਵੀ ਦੁਸ਼ਮਣ ਦੇਸ਼ ਜੇ ਬਰਾਬਰ ਸੈਨਾ ਹੋਵੇ ਨਾ ਫੇਰ ਇਹ ਇਸ ਤਰ੍ਹਾਂ ਦਾ ਹਰਜਤ ਕੀਤੀ ਜਾਂਦੀ ਹੈ ਸੋ ਜਿਹੜੀ ਕਿਸਾਨੀ ਅੰਦੋਲਨ ਦੀ ਗੱਲ ਹੈ ਦੇਖੋ ਕਿਸਾਨ ਦੇਸ਼ ਦਾ ਅੰਦਾਜ਼ਾ ਉਹ ਕੱਲੇ ਪੰਜਾਬ ਦਾ ਨਹੀਂ ਔਰ ਜਿਹੜੀ ਤੁਸੀਂ ਜਥੇਬੰਦੀਆਂ ਦੀ ਗੱਲ ਕੀਤੀ ਉਹਨਾਂ ਜਥੇਬੰਦੀਆਂ ਤੇ ਗੋਲੀ ਨਹੀਂ ਚਲਾਈ ਜਾਂਦੀ ਜਦੋਂ ਮੈਂ ਰਾਜਪੁਰੇ ਪਤਾ ਲੈਣ ਗਿਆ ਸੀ ਜ਼ਖਮੀਆਂ ਦਾ ਦਸਵੀਂ ਚ ਪੜਦਾ ਇੱਕ ਬੱਚਾ ਮੈਨੂੰ ਮਿਲਿਆ ਦਸਵੀਂ ਚ ਉਹਦੇ ਗੋਲੀ ਲੱਗੀ ਹੋਈ ਸੀ ਯਾਰ ਉਹਦੇ ਬਾਹ ਦੇ ਵਿੱਚ ਬਾਹ ਦੇ ਵਿੱਚ ਦੀ ਗੋਲੀ ਲੰਗੀ ਹੋਈ ਸੀ ਮਤਲਬ ਇਸ ਤਰ੍ਹਾਂ ਦਾ ਤੁਸੀਂ ਦੁਸ਼ਮਣ ਦੇਖਦੇ ਸਿਵਿਲIANS 'ਤੇ ਵੀ ਨਹੀਂ ਕਰਦੇ ਉਹ ਵੀ ਦੁਸ਼ਮਣ ਦੇ ਜੇ ਬਰਾਬਰ ਸੈਨਾ ਹੋਵੇ ਨਾ ਫੇਰ ਇਹ ਇਸ ਤਰ੍ਹਾਂ ਦਾ ਹਰਕਤ ਕੀਤੀ ਜਾਂਦੀ ਹੈ ਸੋ ਇਹ ਮੋਦੀ ਸਾਹਿਬ ਦਾ ਇਹ ਮਤਲਬ ਦੇਰ ਟੁੱਟਿਆ ਇਹਦੇ ਨਾਲ ਬਹੁਤ ਜਿਆਦਾ ਧੱਕਾ ਅੰਨ ਦਾ ਤੇਰਾ ਕੀਤਾ ਗਿਆ ਸੋ ਮੈਂ ਹੁਣ ਅੱਗੇ ਬੇਨਤੀ ਕਰਦਾ ਡਾਕਟਰ ਵਿਜੇ ਸਿੰਘਲਾ ਜੀ ਧੰਨਵਾਦ ਸੋ ਜਿਹੜੀ ਕਿਸਾਨੀ ਅੰਦੋਲਨ ਦੀ ਗੱਲ ਹੈ ਦੇਖੋ ਕਿਸਾਨ ਦੇਸ਼ ਦਾ ਅੰਦਾਜ਼ਾ ਉਹ ਕੱਲੇ ਪੰਜਾਬ ਦਾ ਨਹੀਂ ਔਰ ਜਿਹੜੀ ਤੁਸੀਂ ਜਥੇਬੰਦੀਆਂ ਦੀ ਗੱਲ ਕੀਤੀ ਉਹਨਾਂ ਜਥੇਬੰਦੀਆਂ ਤੇ ਗੋਲੀ ਨਹੀਂ ਚਲਾਈ ਜਾਂਦੀ ਜਦੋਂ ਮੈਂ ਰਾਜਪੁਰੇ ਪਤਾ ਲੈਣ ਗਿਆ ਸੀ जख्मियां ਦਾ ਦਸਵੀਂ ਚ ਪੜਦਾ ਇੱਕ ਬੱਚਾ ਮੈਨੂੰ ਮਿਲਿਆ ਦਸਵੀਂ ਚ ਉਹਦੇ ਗੋਲੀ ਲੱਗੀ ਹੋਈ ਸੀ ਯਾਰ ਉਹਦੇ ਬਾਹ ਦੇ ਵਿੱਚ ਬਾਦੇ ਵਿੱਚ ਦੀ ਗੋਲੀ ਲੰਗੀ ਹੋਈ ਸੀ ਮਤਲਬ ਇਸ ਤਰ੍ਹਾਂ ਦਾ ਤੁਸੀਂ ਦੁਸ਼ਮਣ ਦੇਖਦੇ ਸਿਵਿਲIANS ਦਾ ਵੀ ਨਹੀਂ ਕਰਦੇ ਉਹ ਵੀ ਦੁਸ਼ਮਣ ਦੇਸ਼ ਦੀ ਜੇ ਬਰਾਬਰ ਸੈਨਾ ਹੋਵੇ ਨਾ ਫੇਰ ਇਹ ਇਸ ਤਰ੍ਹਾਂ ਦਾ ਹਰਕਤ ਕੀਤੀ ਜਾਂਦੀ ਹੈ ਸੋ ਇਹ ਮੋਦੀ ਸਾਹਿਬ ਦਾ ਇਹ ਮਤਲਬ ਦਿਲ ਟੁੱਟਿਆ ਇਹਦੇ ਨਾਲ ਬਹੁਤ ਜਿਆਦਾ ਧੱਕਾ ਅੰਨ ਦਾ ਤੇral ਕੀਤਾ ਗਿਆ ਸੋ ਮੈਂ ਹੁਣ ਅੱਗੇ ਬੇਨਤੀ ਕਰਦਾ ਡਾਕਟਰ ਵਿਜੇ ਸਿੰਘਲਾ ਜੀ ਧੰਨਵਾਦ